Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਸੀਂ ਉਸ ਥਾਣੇ ਦੇ ਵਿੱਚ ਖੜੇ ਹਾਂ ਜਿੱਥੇ ਐਸਐਚਓ ਭੁਪਿੰਦਰ ਸਿੰਘ ਲੱਗੇ ਹੋਏ ਨੇ, ਜੋ ਲਗਾਤਾਰ ਚੋਰੀ ਦੇ ਵਾਰਦਾਤਾਂ ਦੇ ਅੰਜਾਮ ਦੇਣ ਵਾਲੇ ਸ਼ਖਸਾਂ ਨੂੰ ਜਲਦੀ ਗ੍ਰਿਫਤਾਰ ਕਰਦੇ ਨੇ। ਤੇ ਆਖਿਰ ਮਾਮਲਾ ਕੀ ਹੈ, ਇੱਕ ਤੁਹਾਨੂੰ ਆ ਵੀ ਦੱਸ ਦਈਏ ਕਿ Ludhiana ਸ਼ਹਿਰ ਦੇ ਵਿੱਚ ਇੱਕ ਲੜਕੀ ਦੇ ਨਾਲ ਜਬਰ ਜਨਾਹ ਹੁੰਦਾ, ਜਿਸ ਦਾ ਮਾਮਲਾ ਥਾਣਾ ਸੱਤ ਨੰਬਰ ਪਹੁੰਚਦਾ ਹੈ। ਇੰਨੇ ਕਾਬਿਲ ਅਫਸਰ ਨੇ, ਉਹਨਾਂ ਥਾਣੇ ਦੇ ਇੰਨੇ ਕਾਬਿਲ ਅਫਸਰ ਹੈ ਤੇ ਲਗਾਤਾਰ ਜਦੋਂ ਸੂਚਨਾ ਮਿਲਦੀ ਉਸ ਤੋਂ ਬਾਅਦ ਤੁਰੰਤ ਹਰਕਤ ਵਿੱਚ ਆਉਂਦੇ ਤੇ ਮੁਕੱਦਮਾ ਦਰਜ ਕਰ ਦਿੰਦੇ। ਗੱਲਬਾਤ ਕਰਦੇ। ਭੁਪਿੰਦਰ ਜੀ, ਵੱਡਾ ਮਾਮਲਾ ਸੀ, ਗੈਂਗਰੇਪ ਹੁੰਦਾ ਵਾ, ਕਿੰਨੇ ਬੰਦਿਆਂ ਵੱਲੋਂ ਹੁੰਦਾ ਗੈਂਗਰੇਪ ਤੇ ਕੀ ਸੀ ਮਾਮਲਾ?
ਇਹ ਕੁਲਦੀਪ ਸਿੰਘ ਲ- ਲੜਕਾ ਸੀਗਾ, ਉਹਨੇ ਲੇਡੀ ਦੇ ਨਾਲ ਆਪਣੇ ਦੋ ਦੋਸਤ ਨੇ ਉਹਦੇ, ਇੱਕ ਮੁੰਡਾ ਸਨੀ ਹੈ ਤੇ ਇੱਕ ਮੁੰਡਾ ਰਮਨ ਹੈ, ਉਹਨਾਂ ਨਾਲ ਹੋਟਲ 'ਚ ਜਾ ਕੇ ਇੱਦਾਂ ਗਲਤ ਕੰਮ ਕੀਤਾ।
ਜੀ ਜੀ ਜੀ।
ਉਹਦੀ ਇਤਲਾਹ ਆਈ ਸੀ, ਉਹਦਾ ਹੱਥ ਪਰਚਾ ਦਰਜ ਕਰਤਾ, ਤਫਤੀਸ਼ ਜਾਰੀ ਹੈ।
ਤਫਤੀਸ਼ ਜਾਰੀ ਹੈ। ਸਰ, ਇਹਦੇ ਵਿੱਚ ਕੁਝ ਵੀਡੀਓ ਵੀ ਕਿਹਾ ਜਾਂਦਾ ਕਿ ਬਣਾਈ ਗਈ ਸੀ।
ਹਾਂ, ਉਹ ਤਫਤੀਸ਼ ਚੱਲ ਰਹੀ ਹੈ। ਉਹਨਾਂ ਲਿਖਾਇਆ ਵੀ ਮੇਰਾ ਵੀਡੀਓ ਵਗੈਰਾ ਵੀਡੀਓ ਵਗੈਰਾ ਬਣਾਈਆਂ ਨੇ, ਉਹ I T act ਬਣਦਾ, ਉਹਦੇ ਮੁਤਾਬਕ ਸਾਰੀ ਤਫਤੀਸ਼ ਦੇ ਵਿੱਚ ਜੋ ਜੋ ਪ੍ਰੂਫ ਸਾਹਮਣੇ ਆਉਣਗੇ ਉਹ ਕਾਰਵਾਈ ਨਾਲ ਵਾਧੂ ਅਮਲ 'ਚ ਲਿਆਂਦੀ ਜਾਊ।
ਜੀ ਜੀ। ਗ੍ਰਿਫਤਾਰੀ ਕੀਤੀ ਗਈ ਹੈ ਜੀ ਸਰ?
ਗ੍ਰਿਫਤਾਰੀ ਤਫਤੀਸ਼ ਆਪਣਾ ਰੇਡਾਂ ਕੀਤੀਆਂ ਜਾ ਰਹੀਆਂ ਨੇ, ਅਜੇ ਗ੍ਰਿਫਤਾਰੀ ਬਾਕੀ ਹੈ।
ਜੀ। ਗ੍ਰਿਫਤਾਰੀ ਹਜੇ ਬਾਕੀ ਹੈ। ਇਹ ਕਿਸ ਹੋਟਲ 'ਚ ਗਏ ਸੀਗੇ, ਕੁਛ ਹਜੇ ਪਤਾ ਲੱਗ ਪਾਇਆ?
ਇਹ ਇੱਥੇ ਆਪਣਾ ਸਮਰਾਲਾ ਚੌਂਕ 'ਚ।
ਸਮਰਾਲਾ ਤੋਂ।
ਹਾਂ, ਉਹ ਵੈਰੀਫਾਈ ਕਰ ਰਹੇ ਸਾਰਾ ਜੀ।
ਜਿਹੜੇ ਮੋਟਰਸਾਈਕਲ 'ਤੇ ਗਏ ਸੀ ਉਹ ਵੀ ਰਿਕਵਰ ਕੀਤਾ ਗਿਆ ਸਰ ਹਜੇ? ਜਿ ਕਿਹਾ
ਨਹੀਂ, ਅਜੇ ਉਹ ਜਦੋਂ ਗ੍ਰਿਫਤਾਰੀ ਹੋਏਗੀ ਸਾਰੀ ਰਿਕਵਰੀ ਨਾਲ ਹੋ ਜੂਗੀ।
ਕਿਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ?
ਇਹ ਆਪਣਾ ਤਿੰਨ ਸੌ ਛਿਹੱਤਰ ਡੀ, ਪੰਜ ਸੌ ਛੇ, ਚੌਂਤੀ ਆਈ ਪੀ ਸੀ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਸਰ। ਇਹ ਸਾਡਾ ਭੁਪਿੰਦਰ ਸਿੰਘ ਸਾਡੇ ਨਾਲ ਮੌਜੂਦ ਸੀ, ਥਾਣਾ ਡਿਵੀਜ਼ਨ ਨੰਬਰ ਸੱਤ ਦੇ ਐਸਐਚਓ ਨੇ, ਜਿਨ੍ਹਾਂ ਨੇ ਬਹੁਤ ਹੀ ਕਾਬਲੇ ਤਾਰੀਫ ਇੱਕ ਕੰਮ ਕੀਤਾ ਕਿ ਇੱਕ ਮਹਿਲਾ ਵੱਲੋਂ ਕੰਪਲੇਂਟ ਆਉਂਦੀ, ਕੰਪਲੇਂਟ ਆਉਣ ਤੋਂ ਬਾਅਦ ਤੁਰੰਤ ਪੁਲਿਸ ਹਰਕਤ ਵਿੱਚ ਆਉਂਦੀ ਹੈ ਤੇ ਰਾਤ ਤਕਰੀਬਨ ਬਾਰਾਂ ਵਜੇ ਮੁਕੱਦਮਾ ਦਰਜ ਕੀਤਾ ਜਾਂਦਾ ਹੈ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live.